ਅਮਰੀਕਾ ਦੇ ਵਿੱਚ ਸਿੱਖਿਆ ਦੇਖੀ ਜਾਂਦੀ ਹੈ, ਅਮਰੀਕਾ ਦੇ ਵਿੱਚ ਸਿੱਖਿਆ ਨੂੰ ਦੇਖਦੇ ਹੈ ਤੇ ਚਾਈਨਾ ਦੇ ਵਿੱਚ ਹੁਨਰ ਦੇਖਦੇ ਹੈ, ਠੀਕ ਹੈ। ਤੇ ਇੰਡੀਆ ਦੇ ਵਿੱਚ ਜਾਤ, ਧਰਮ, ਪਖੰਡ ਇਹ ਦੇਖਣ ਨੂੰ ਜ਼ਿਆਦਾ ਮਿਲਦਾ ਹੈ। ਜਾਤਾਂ ਦੇ ਚੱਕਰ 'ਚ, ਵਿਆਹਾਂ ਦੇ ਚੱਕਰ 'ਚ ਬਹੁਤ ਉਲਝੇ ਰੱਖਦੇ ਆ ਪੰਡਤ ਪਾ ਕੇ ਸਾਰਿਆਂ ਨੂੰ। ਕੁੰਡਲੀ ਨਹੀਂ ਮਿਲੀ, ਚਲੋ ਜੀ ਵਿਆਹ ਨਹੀਂ ਹੁੰਦਾ ਤੁਹਾਡਾ, ਠੀਕ ਹੈ। ਇਹ ਬਹੁਤ ਬੜੀਆਂ ਪ੍ਰੋਬਲਮਾਂ ਜੀ ਇੰਡੀਆ ਦੇ ਵਿੱਚ। ਸਾਡਾ ਭਾਰਤ ਇਹ ਦੇਖਦਾ ਜਾਤਾਂ ਪਾਤਾਂ। ਅਮਰੀਕਾ ਦੇ ਵਿੱਚ ਤਾਂ ਸਿੱਖਿਆ ਦੇਖਦੇ ਆ, ਹੁਨਰ ਦੇਖਦੇ ਆ, ਚਾਈਨਾ ਦੇ ਵਿੱਚ ਵੀ ਆਹੀ ਕੁਛ ਦੇਖਦੇ ਆ। ਸਾਡੇ ਇੰਡੀਆ ਦੇ ਵਿੱਚ ਇਹ ਹੈ ਜਾਤਾਂ ਪਾਤਾਂ, ਧਰਮ, ਪਖੰਡ, ਪਖੰਡਬਾਜ਼ੀਆਂ ਇੰਡੀਆ 'ਚ ਹੈ ਆਪਣੇ। ਚੰਗੀ ਲੱਗੀ ਵੀਡੀਓ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਜੀ, ਮੈਨੂੰ ਪਤਾ ਲੱਗ ਜੇ ਮੇਰੇ ਪਰਿਵਾਰ ਮੈਂਬਰ ਹੋ ਤੁਸੀਂ ਇੱਕ, ਮੇਰੀ ਵੀਡੀਓਜ਼ ਦੇਖਦੇ ਹੋ। ਤੁਹਾਡੀਆਂ ਲੰਮੀਆਂ ਉਮਰਾਂ ਕਰੇ ਕੁਦਰਤ, ਰੱਬ ਤੁਹਾਡੀਆਂ ਲੰਮੀਆਂ ਉਮਰਾਂ ਕਰੇ। ਮੇਰੀ ਵੀਡੀਓਜ਼ ਦੇਖ ਕੇ ਤੁਸੀਂ ਲਾਈਕ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।